ਦੁਨੀਆ ਦੇ ਵਿੱਚ ਸਭ ਤੋਂ ਖਤਰਨਾਕ ਬਿਮਾਰੀ ਅੱਜ ਦੇ ਸਮੇਂ ਦੇ ਵਿੱਚ ਕੈਂਸਰ ਨੂੰ ਮੰਨਿਆ ਜਾ ਰਿਹਾ ਹੈ ਤੇ ਕੈਂਸਰ ਹੁਣ ਮਰਦਾਂ ਦੇ ਵਿੱਚ ਤੇਜ਼ੀ ਨਾਲ ਫੈਲ ਰਿਹਾ ਹੈਗਾ, ਕਿਉਂਕਿ ਇਸ ਦੇ ਮਾਮਲੇ ਬਹੁਤ ਜ਼ਿਆਦਾ ਆ ਚੁੱਕੇ ਨੇ। ਜਿੱਥੇ ਪਹਿਲਾਂ ਔਰਤਾਂ ਦੇ ਵਿੱਚ ਕੈਂਸਰ ਦੇ ਮਾਮਲੇ ਜ਼ਿਆਦਾ ਦੇਖੇ ਜਾਂਦੇ ਸੀਗੇ, ਪਰ ਹੁਣ ਮਰਦਾਂ ਦੇ ਵਿੱਚ ਵੀ ਕੈਂਸਰ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਤੇ ਉੱਥੇ ਹੀ ਕੁਝ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ ਜੇਕਰ ਮਰਦਾਂ ਦੇ ਵਿੱਚ ਕੋਈ ਅਜਿਹੇ ਲੱਛਣ ਮਹਿਸੂਸ ਹੁੰਦੇ ਨੇ, ਨਜ਼ਰਅੰਦਾਜ਼ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਤੇ ਵੀਡੀਓ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ। ਤੁਹਾਨੂੰ ਦੱਸ ਦਈਏ ਕਿ ਮਰਦਾਂ ਦੇ ਵਿੱਚ ਕੈਂਸਰ ਦੇ ਮਾਮਲੇ ਤੇਜ਼ੀ ਦੇ ਨਾਲ ਵੱਧ ਰਹੇ ਨੇ। ਤਾਂ ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਮਰਦਾਂ ਦੇ ਵਿੱਚ ਕੈਂਸਰ ਦੇ ਲੱਛਣ ਕੀ ਨੇ ਅਤੇ ਇਹਨਾਂ ਤੋਂ ਬਚਾਅ ਦੇ ਲਈ ਕੀ ਕਰਨਾ ਚਾਹੀਦਾ ਹੈ। ਤਾਂ ਉਮਰ ਵਧਣ ਦੇ ਨਾਲ ਸਰੀਰ ਦੇ ਵਿੱਚ ਦਰਦ ਅਤੇ ਥਕਾਵਟ ਨੂੰ ਅਕਸਰ ਆਮ ਮੰਨਿਆ ਜਾਂਦਾ ਹੈ, ਪਰ ਕੁਝ ਲੱਛਣਾਂ ਦੇ ਵੱਲ ਤੁਰੰਤ ਧਿਆਨ ਦੇਣ ਦੀ ਲੋੜ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਮੁਤਾਬਕ ਡਾਕਟਰ ਜੋ ਕਿ ਕੁਬਸ ਨੇ ਸਮਝਾਇਆ ਹੈਗਾ ਕਿ ਪਿੱਠ ਦਰਦ, ਲਗਾਤਾਰ ਥਕਾਵਟ ਤੇ ਭਾਰ ਘਟਣਾ ਅਤੇ ਗਲੇ ਦੇ ਵਿੱਚ ਖਰਾਸ਼ ਵਰਗੇ ਇਹ ਮਾਮੂਲੀ ਲੱਛਣ ਵੀ ਕੈਂਸਰ ਦੇ ਸ਼ੁਰੂਆਤੀ ਲੱਛਣ ਹੋ ਸਕਦੇ ਨੇ। ਪਿੱਠ ਦਰਦ ਅਕਸਰ ਉਮਰ ਜਾਂ ਫਿਰ ਮਾਸਪੇਸ਼ੀਆਂ ਦੀ ਕਮਜ਼ੋਰੀ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ, ਪਰ ਜੇਕਰ ਦਰਦ ਬਣਿਆ ਰਹਿੰਦਾ ਹੈ ਜਾਂ ਫਿਰ ਗੰਭੀਰ ਮਹਿਸੂਸ ਹੁੰਦਾ ਹੈ, ਤਾਂ ਇਹ ਕਿਸੇ ਸੰਕੇਤ ਤੋਂ ਘੱਟ ਨਹੀਂ ਹੈਗਾ, ਤਾਂ ਇਹ ਕੈਂਸਰ ਦਾ ਲੱਛਣ ਹੋ ਸਕਦਾ ਹੈ, ਖਾਸ ਕਰਕੇ ਜੇ ਦਰਦ ਗਤੀਵਿਧੀ ਦੇ ਨਾਲ ਸੰਬੰਧਿਤ ਨਹੀਂ ਹੈ, ਰਾਤ ਨੂੰ ਜਾਂ ਫਿਰ ਸਵੇਰੇ ਵਧਦਾ ਹੈ ਜਾਂ ਫਿਰ ਇਸ ਦਾ ਇਲਾਜ ਠੀਕ ਤਰ੍ਹਾਂ ਨਹੀਂ ਹੁੰਦਾ। ਥਕਾਵਟ ਜਾਂ ਫਿਰ ਕਮਜ਼ੋਰੀ ਵੀ ਇੱਕ ਗੰਭੀਰ ਸੰਕੇਤ ਹੋ ਸਕਦੀ ਹੈ। ਡਾਕਟਰ ਦੇ ਅਨੁਸਾਰ ਜੇਕਰ ਤੁਸੀਂ ਕਾਫੀ ਨੀਂਦ ਅਤੇ ਆਰਾਮ ਕਰਨ ਦੇ ਬਾਵਜੂਦ ਵੀ ਥਕਾਵਟ ਮਹਿਸੂਸ ਕਰਦੇ ਰਹਿੰਦੇ ਹੋ, ਤਾਂ ਇਹ ਸਰੀਰ ਦੇ ਵਿੱਚ ਕੈਂਸਰ ਸੈੱਲਾਂ ਦੀ ਗਤੀਵਿਧੀ ਦਾ ਨਤੀਜਾ ਹੋ ਸਕਦਾ ਹੈ। ਕੈਂਸਰ ਸੈੱਲ ਸਰੀਰ ਦੀ ਊਰਜਾ ਅਤੇ ਪੌਸ਼ਟਿਕ ਤੱਤਾਂ ਦੀ ਵਰਤੋਂ ਜੋ ਕਿ ਪ੍ਰਤੀਕਿਰਤੀ ਦੇ ਲਈ ਕਰਦੇ ਨੇ। ਜੇਕਰ ਇਹ ਥਕਾਵਟ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਅਤੇ ਭਾਰ ਘਟਾਉਣਾ, ਬੁਖਾਰ ਜਾਂ ਫਿਰ ਦਰਦ ਵਰਗੇ ਲੱਛਣ ਵੀ ਰਹਿੰਦੇ ਨੇ, ਤਾਂ ਤੁਰੰਤ ਡਾਕਟਰ ਦੇ ਨਾਲ ਸਲਾਹ ਕਰਨਾ ਬੇਹੱਦ ਮਹੱਤਵਪੂਰਨ ਹੈ। ਇਹ ਅਕਸਰ ਕਿਸੇ ਅੰਦਰੂਨੀ ਕੈਂਸਰ ਦਾ ਸ਼ੁਰੂਆਤੀ ਸੰਕੇਤ ਹੋ ਸਕਦਾ ਹੈ। ਫਿਰ ਜੋ ਕਿ ਬਿਨਾਂ ਚਾਹੇ ਭਾਰ ਘਟਣਾ ਵੀ ਇੱਕ ਚੇਤਾਵਨੀ ਹੈ। ਜੇਕਰ ਖੁਰਾਕ ਜਾਂ ਫਿਰ ਕਸਰਤ ਤੋਂ ਬਿਨਾਂ ਭਾਰ ਘਟ ਰਿਹਾ ਹੈਗਾ, ਤੁਹਾਡਾ ਵਜ਼ਨ ਘਟ ਰਿਹਾ ਹੈ, ਤਾਂ ਇਹ ਪੈਨਕ੍ਰੀਅਸ, ਫੇਫੜਿਆਂ, ਪੇਟ ਜਾਂ ਫਿਰ ਨਲੀ ਦੇ ਕੈਂਸਰ ਨਾਲ ਜੁੜਿਆ ਹੋ ਸਕਦਾ ਹੈ। ਹਾਲਾਂਕਿ ਹੋਰ ਕਾਰਕ ਜਿਵੇਂ ਕਿ ਤਣਾਅ ਜਾਂ ਫਿਰ ਹਾਰਮੋਨਸ ਬਦਲਾਅ ਵੀ ਭਾਰ ਘਟਾਉਣ ਦੇ ਵਿੱਚ ਯੋਗਦਾਨ ਪਾ ਸਕਦੇ ਨੇ। ਜੇਕਰ ਗਲੇ ਦੇ ਵਿੱਚ ਖਰਾਸ਼ ਹੈ ਤਾਂ 3 ਹਫ਼ਤਿਆਂ ਤੋਂ ਵੱਧ ਸਮੇਂ ਤੱਕ ਰਹਿੰਦੀ ਹੈ, ਤਾਂ ਇਸ ਨੂੰ ਆਮ ਜ਼ੁਕਾਮ ਜਾਂ ਫਿਰ ਖੰਘ ਸਮਝ ਕੇ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰੋ। ਡਾਕਟਰ ਦੇ ਅਨੁਸਾਰ ਜੇਕਰ ਦਰਦ ਦੇ ਨਾਲ ਉੱਚੀ ਆਵਾਜ਼, ਨਿਗਲਣ ਦੇ ਵਿੱਚ ਮੁਸ਼ਕਲ ਜਾਂ ਫਿਰ ਕੰਨ ਦੇ ਵਿੱਚ ਦਰਦ ਹੋਵੇ, ਤਾਂ ਇਹ ਗਲੇ ਦੇ ਕੈਂਸਰ ਦੀ ਨਿਸ਼ਾਨੀ ਹੋ ਸਕਦੀ ਹੈ। ਮਾਹਿਰਾਂ ਦਾ ਕਹਿਣਾ ਹੈਗਾ ਕਿ ਸਰੀਰ ਹਮੇਸ਼ਾ ਸੰਕੇਤ ਦਿੰਦਾ ਹੈ, ਫਰਕ ਸਿਰਫ ਇੰਨਾ ਹੈ ਕਿ ਅਸੀਂ ਉਹਨਾਂ ਨੂੰ ਕਿੰਨੀ ਜਲਦੀ ਪਛਾਣਦੇ ਹਾਂ। ਜੇਕਰ ਕੋਈ ਅਸਧਾਰਨ ਲੱਛਣ ਲੰਬੇ ਸਮੇਂ ਤੱਕ ਬਣੇ ਰਹਿੰਦੇ ਨੇ, ਤਾਂ ਡਾਕਟਰ ਦੇ ਨਾਲ ਸਲਾਹ ਕਰਨਾ ਬੇਹੱਦ ਮਹੱਤਵਪੂਰਨ ਹੈ, ਕਿਉਂਕਿ ਸਮੇਂ ਸਿਰ ਨਿਦਾਨ ਅਤੇ ਇਲਾਜ ਜਾਨਾਂ ਬਚਾ ਸਕਦਾ ਹੈ।